Ready start. ਅੱਜ ਦੀ ਨੌਜਵਾਨ ਪੀੜ੍ਹੀ ਵਿੱਚ ਇੱਕ ਸਮੱਸਿਆ ਆਮ ਪਾਈ ਜਾ ਰਹੀ ਹੈ, ਉਹ ਹੈ ਡਿਪਰੈਸ਼ਨ, ਤਣਾਅ ਡੰਡੀ। ਇਸ ਨੂੰ ਅਸੀਂ ਅਜੋਕੇ ਦੌਰ ਦੀ ਸਮੱਸਿਆ ਵੀ ਕਹਿ ਸਕਦੇ ਹਾਂ ਕਿਉਂਕਿ ਅੱਜ ਤੋਂ ਲਗਭਗ 20-25 ਸਾਲ ਪਹਿਲਾਂ ਬਹੁਤ ਘੱਟ ਲੋਕ ਇਸ ਦੇ ਨਾਂ ਬਾਰੇ ਜਾਣਦੇ ਸਨ ਪਰ ਅੱਜ ਭਾਰਤ ਦਾ ਇੱਕ ਵੱਡਾ ਹਿੱਸਾ ਖਾਸਕਰ ਸਾਡਾ ਨੌਜਵਾਨ ਵਰਗ ਇਸ ਸਮੱਸਿਆ ਦਾ ਸ਼ਿਕਾਰ ਹੈ ਜਿਸ ਦੇ ਵੱਖ-ਵੱਖ ਸਥਿਤੀਆਂ ਅਨੁਸਾਰ ਵੱਖ-ਵੱਖ ਕਾਰਨ ਹੋ ਸਕਦੇ ਹਨ ਡੰਡੀ। ਇਹਨਾਂ ਸਾਰੇ ਕਾਰਨਾਂ ਵਿੱਚੋਂ ਕੁਝ ਪਰਿਵਾਰਕ ਪਰੇਸ਼ਾਨੀਆਂ, ਨੌਜਵਾਨ ਪੀੜ੍ਹੀ ਦੀਆਂ ਭਵਿੱਖ ਦੀਆਂ ਪਰੇਸ਼ਾਨੀਆਂ ਅਤੇ ਕੁਝ ਨਿੱਜੀ ਪਰੇਸ਼ਾਨੀਆਂ ਪ੍ਰਮੁੱਖ ਹਨ ਡੰਡੀ। ਇੱਕ ਮੁੱਖ ਪਰੇਸ਼ਾਨੀ ਕਿਸੇ ਸਭ ਤੋਂ ਪਿਆਰੇ ਦੋਸਤ ਦੇ ਛੱਡ ਜਾਣ ਜਾਂ ਬਿਨਾਂ ਮਤਲਬ ਦੇ ਗੱਲਬਾਤ ਬੰਦ ਕਰਨ ਦੀ ਪਰੇਸ਼ਾਨੀ ਵੀ ਸ਼ਾਮਿਲ ਹੈ ਡੰਡੀ। ਹੁਣ ਇੱਥੇ ਇਹ ਕਹਿਣਾ ਬਹੁਤ ਸੌਖਾ ਹੈ ਕਿ ਡਿਪਰੈਸ਼ਨ ਕੁਝ ਨਹੀਂ ਹੁੰਦਾ ਜਾਂ ਇਹ ਸਭ ਨਵੀਂ ਪੀੜ੍ਹੀ ਦੇ ਚੋਚਲੇ ਹਨ ਜਿਸ ਗੱਲ ਨੂੰ ਅਸੀਂ ਪੂਰੀ ਤਰ੍ਹਾਂ ਗਲਤ ਵੀ ਨਹੀਂ ਕਹਿ ਸਕਦੇ ਪਰ ਜੋ ਇਨਸਾਨ ਇਸ ਚੀਜ਼ ਨਾਲ ਜੂਝ ਰਿਹਾ ਹੁੰਦਾ ਹੈ ਉਸ ਲਈ ਇਹ ਇੱਕ ਸਰਾਪ ਵਾਂਗ ਹੁੰਦਾ ਹੈ ਡੰਡੀ। ਅਸਲ ਵਿੱਚ ਅੱਜ ਦੇ ਇੰਟਰਨੈੱਟ ਤੇ ਮੋਬਾਇਲ ਦੇ ਯੁੱਗ ਵਿੱਚ ਹਰ ਚੀਜ਼ ਹਰ ਉਮਰ ਦੇ ਬੱਚਿਆਂ ਲਈ ਉਪਲਬਧ ਹੈ ਪਰ ਬਾਅਦ ਵਿੱਚ ਜਦੋਂ ਕੁਝ ਗਲਤ ਹੋ ਜਾਂਦਾ ਹੈ ਤਾਂ ਛੋਟੀ ਉਮਰ ਤੇ ਸਮਝਦਾਰੀ ਦੀ ਘਾਟ ਕਾਰਨ ਉਹ ਨਾ ਤਾਂ ਕਿਸੇ ਨੂੰ ਉਸ ਗਲਤੀ ਬਾਰੇ ਦੱਸਦੇ ਹਨ ਅਤੇ ਨਾ ਹੀ ਗਲਤੀ ਨੂੰ ਕਿਸੇ ਦੇ ਸਾਹਮਣੇ ਮੰਨਦੇ ਹਨ ਡੰਡੀ। ਬਸ ਅੰਦਰੋਂ ਅੰਦਰ ਹੀ ਘੁੱਟਦੇ ਰਹਿੰਦੇ ਹਨ ਡੰਡੀ। ਇਹ ਚੀਜ਼ ਉਸਦੇ ਅੰਦਰ ਘੁੱਟਦੇ ਘੁੱਟਦੇ ਡਿਪਰੈਸ਼ਨ ਦਾ ਰੂਪ ਧਾਰ ਜਾਂਦੀ ਹੈ।
ਲਿਖਿਓ ਵੀ ਸੈਕਿੰਡ ਪੈਰਾ। ਰੈਡੀ, ਸਟਾਰਟ। ਸਰਕਾਰੀ ਡਾਕਟਰਾਂ ਦੀਆਂ ਸਮੱਸਿਆਵਾਂ ਦੀਆਂ ਕੁਝ ਬੇਨਤੀਆਂ ਪਹਿਲੇ ਲੇਖ ਵਿੱਚ ਕਰ ਚੁੱਕੇ ਹਾਂ ਡੰਡੀ। ਡਾਕਟਰਾਂ ਨੂੰ ਪ੍ਰਾਈਵੇਟ ਪ੍ਰੈਕਟਿਸ ਦੀ ਆਗਿਆ ਦੇਣ ਦੇ ਨੁਕਤੇ ਬਾਰੇ ਵੀ ਕੁਝ ਨੁਕਤੇ ਬਿਆਨ ਕੀਤੇ ਗਏ ਸਨ ਡੰਡੀ। ਮੇਰਾ ਇਹ ਖਿਆਲ ਹੈ ਇਸ ਮਾਮਲੇ ਵਿੱਚ ਡਾਕਟਰਾਂ ਦੀ ਆਪਣੀ ਰਾਏ ਵੀ ਲਈ ਜਾਣੀ ਚਾਹੀਦੀ ਹੈ ਤੇ ਕੋਈ ਫੈਸਲਾ ਵੀ ਠੋਸਿਆ ਨਹੀਂ ਜਾਣਾ ਚਾਹੀਦਾ ਹੈ ਡੰਡੀ। ਜੇ ਸਰਕਾਰ ਨੇ ਡਾਕਟਰਾਂ ਨੂੰ ਪ੍ਰਾਈਵੇਟ ਪ੍ਰੈਕਟਿਸ ਦੀ ਆਗਿਆ ਕਿਸੇ ਹਾਲਤ ਵਿੱਚ ਦੇਣੀ ਹੋਵੇ ਤੇ ਉਸ ਨੂੰ ਫੀਸ ਦੇ ਕੇ ਹਸਪਤਾਲਾਂ ਵਿੱਚ ਇਲਾਜ ਕਰਵਾਉਣ ਵਾਲਾ ਵਰਤਮਾਨ ਤਰੀਕਾ ਪਸੰਦ ਨਾ ਹੋਵੇ ਤਾਂ ਸਵਾਲ ਪੈਦਾ ਹੁੰਦਾ ਹੈ ਕਿ ਹੋਰ ਕੀ ਤਰੀਕਾ ਧਾਰਨ ਕੀਤਾ ਜਾਏ ਜਿਸ ਨਾਲ ਹਸਪਤਾਲਾਂ ਵਿੱਚ ਲੋਕਾਂ ਦੀ ਸੇਵਾ ਵੀ ਹੋ ਸਕੇ ਅਤੇ ਨਾਲ ਹੀ ਡਾਕਟਰਾਂ ਨੂੰ ਵੀ ਵੱਧ ਤੋਂ ਵੱਧ ਤਸੱਲੀ ਮਿਲ ਸਕੇ ਡੰਡੀ। ਇਸ ਸੰਬੰਧ ਵਿੱਚ ਇਹ ਕਹਿਣਾ ਗਲਤ ਨਹੀਂ ਹੋਵੇਗਾ ਕਿ ਹੁਣ ਤੱਕ ਡਾਕਟਰਾਂ ਦੀਆਂ ਸੇਵਾਵਾਂ ਦੀ ਪੂਰੀ ਅਹਿਮੀਅਤ ਦਾ ਅਹਿਸਾਸ ਨਹੀਂ ਕੀਤਾ ਗਿਆ ਡੰਡੀ। ਵਿਦੇਸ਼ਾਂ ਵਿੱਚ ਡਾਕਟਰਾਂ ਨੂੰ ਭਾਰੀ ਸਹੂਲਤਾਂ ਪ੍ਰਾਪਤ ਵੀ ਹਨ ਡੰਡੀ। ਇਸ ਤੋਂ ਬਿਨਾਂ ਸੇਵਾ ਦਾ ਮੁਆਵਜ਼ਾ ਵੀ ਇੰਨਾ ਮਿਲਦਾ ਹੈ ਕਿ ਉਹਨਾਂ ਨੂੰ ਕੋਈ ਭੁੱਖ ਨਹੀਂ ਰਹਿ ਜਾਂਦੀ ਡੰਡੀ। ਇਹੋ ਕਾਰਨ ਹੈ ਕਿ ਸਾਡੇ ਦੇਸ਼ ਦੇ ਚੰਗੇ ਡਾਕਟਰ ਤੇ ਮਾਹਰ ਇੱਥੇ ਰਹਿਣ ਦੀ ਬਜਾਏ ਬਾਹਰ ਜਾਣ ਨੂੰ ਵਧੇਰੇ ਅਹਿਮੀਅਤ ਦਿੰਦੇ ਹਨ ਡੰਡੀ। ਵਿਦੇਸ਼ਾਂ ਵਿੱਚ ਜਾ ਕੇ ਉਹਨਾਂ ਦੀ ਭਾਰੀ ਕਦਰ ਹੁੰਦੀ ਹੈ ਤੇ ਉਹਨਾਂ ਨੂੰ ਆਪਣੇ ਦੇਸ਼ ਤੇ ਬਾਹਰਲੇ ਦੇਸ਼ ਦਾ ਫਰਕ ਵੀ ਪ੍ਰਤੀਤ ਹੋ ਜਾਂਦਾ ਹੈ ਡੰਡੀ। ਜੇ ਸਾਡੀ ਸਰਕਾਰ ਚਾਹੁੰਦੀ।